ਬੇਲੀਓ, ਤਲਵੰਡੀ ਖੜੇ ਆ ਆਪਾਂ ਟਰੈਕਟਰ ਮੇਲੇ ਤੇ, ਤੁਹਾਨੂੰ ਨਾ ਇੱਕ ਕੋਕਾ ਪੀਸ ਦਿਖਾਉਣੇ ਆ, ਜਮਾ ਨਵਾਂ ਤਾਜ਼ਾ ਮਾਡਲ ਹੈਗਾ ਇੱਕੀ ਤੇ ਸੱਤ ਲੱਖ ਪਚਵੰਜਾ ਹਜ਼ਾਰ ਰੁਪਏ ਦੀ ਡਿਮਾਂਡ ਹੈ। ਤੇ ਟਰੈਕਟਰ ਆ ਬਾਈ ਕੁਲਵੀਰ ਦਾ। ਬਾਈ, ਇਹ ਚਲਾਇਆ ਚਲੂ ਕਿ ਖੜਾ ਹੀ ਲੈਂਦਾ ਹੈ?
ਨਹੀਂ ਬਾਈ, ਕੰਮ ਲਿਆ ਯਾਰ।
ਕੰਮ ਲਿਆ?
ਹਾਂ, ਨਵਾਂ ਲਿਆ ਸੀ।
ਇੱਕੀ ਮਾਡਲ ਹੈ।
ਇੱਕੀ ਮਾਡਲ ਆ।
ਅੱਛਾ, ਤੇ ਦੱਸ ਦੇ ਫਿਰ ਇਹਦੇ ਕੀ ਕੀ ਹੈਗੀਆਂ ਤਕਨੀਕਾਂ।
ਤੂੰ ਅੱਧਾ ਕੁ ਦਿਖਾ ਗਿਆ, ਅੱਧਾ ਕੁ ਦਿਖਾਇਆ ਨਹੀਂ, ਲਿਆ ਇੱਥੇ ਫਟਾਫਟ।
ਇੱਥੇ ਲਿਆਉਣੀ ਹੈ।
ਆਹ ਤਾਂ ਤੂੰ ਦਿਖਾਤਾ, ਆ ਵੀ ਦਿਖਾਤਾ, ਆਹ ਨਹੀਂ ਦਿਖਾਇਆ ਨਾ, ਆਹ ਦਿਖਾਇਆ।
ਦਿਖਾਤਾ। ਹਾਂ, ਆਹ ਦਿਖਾ ਦਿੰਦੇ ਆਪਾਂ, ਹੁਣ ਦਿਖਾ ਦਿੰਦੇ ਆ ਭਰਾਵਾ। ਪੰਜਾਬ ਨੰਬਰ ਤਿੰਨ ਸਪੀਡ।
ਇਹ ਬਾਈ ਢਿੱਲੋਂ ਪੀਵੀ ਸੱਠ ਨੰਬਰ ਦਾ, ਗਿੱਦੜਬਾਹਾ ਦਾ ਨੰਬਰ ਹੈ ਇਹਦਾ।
ਹਾਂਜੀ। ਅੱਛਾ।
ਫਸਟ ਪਾਰਟੀ ਟਰੈਕਟਰ ਹੈ।
ਹੂੰ ਤੇ
ਤੇਰੇ ਸਾਹਮਣੇ ਖੜਾ, ਚਾਰ ਚੁਫੇਰੇ ਕੰਡੀਸ਼ਨ ਤੇ ਕੈਮਰਾ ਮਾਰ ਦੇ।
ਦਿਖਾ ਦਿੰਦੇ ਚਾਰੇ ਸਪੀਡ ਆਪਾਂ ਹਨਾ।
ਠੀਕ ਹੈ, ਤਿੰਨ ਸਪੀਡ ਹੈ ਜਿਹਦਾ ਅੱਜ ਕੱਲ ਟ੍ਰੈਂਡ ਚੱਲਦਾ ਹੈ।
ਤਿੰਨ ਸਪੀਡ ਹੈ ਹਨਾ, ਜਿਹਦਾ ਟ੍ਰੈਂਡ ਚੱਲਦਾ ਹੈ।
ਤੇ ਇੱਕ ਮਾੜਾ ਜਿਹਾ ਮੀਟਰ ਵੀ ਦਿਖਾ ਦੇ ਆਨ ਕਰਕੇ।
ਮੀਟਰ ਵੀ ਜ਼ਰੂਰ ਦਿਖਾਵਾਂ ਔਨ ਕਰਕੇ ਹਨਾ।
ਹਾਂ, ਆ ਜਾ ਮਾੜਾ ਜਿਹਾ ਇੱਧਰ
ਤੇ ਆ ਗਏ ਫਿਰ, ਵਾਹਿਗੁਰੂ ਸੱਚੇ ਪਾਤਸ਼ਾਹ।
ਆ ਲੈ।
ਲੈ ਵੀ ਪੰਜ ਸੌ ਚੌਦਾਂ ਘੰਟਾ ਹਨਾ।
ਹਾਂ,
ਲਓ ਵੀ ਦੋਸਤੋ, ਦੇਖ ਲਓ ਕਰਾ।
ਬਾਕੀ ਤੇਰੀ ਗੱਲ ਸਹੀ ਹੈ ਵੀ ਏਜੰਸੀ ਚੋਂ ਆਇਆ ਸਿੱਧਾ, ਸਮਝ ਲੈ ਵੀ ਚੱਲਿਆ ਘੱਟ ਹੈ ਵੀਰੇ, ਪੰਜ ਸੌ ਤੇ ਚੌਦਾਂ ਘੰਟੇ ਲਗਭਗ ਚੌਦਾਂ ਘੰਟੇ ਚੱਲ।
ਹਾਂ, ਪੰਜ ਸੌ ਤੇ ਚੌਦਾਂ ਘੰਟਾ ਚੱਲਿਆ। ਲੈ ਆ ਗਿਆ ਵੀ ਸਕਰੀਨ ਤੇ ਮੰਨ ਲਓ ਹਨਾ।
ਹਾਂ
ਤੇ ਫਿਰ ਜੇ ਇਹੋ ਜਿਹੇ ਟਰੈਕਟਰ ਆਪਾਂ ਨੂੰ ਐ ਮਿਲਦੇ ਐ, ਤੇ ਫਿਰ ਆਪਾਂ ਏਜੰਸੀ ਵਾਲੇ ਪਾਸੇ ਤਾਂ ਮੈਨੂੰ ਲੱਗਦਾ ਮੂੰਹ ਹੀ ਨਹੀਂ ਕਰਨਾ ਚਾਹੀਦਾ ਹਨਾ।
ਨਹੀਂ ਬਾਈ, ਉਹ ਗੱਲਾਂ ਕਈ ਹੁੰਦੀਆਂ ਢਿੱਲੋਂ, ਜਿਵੇਂ ਇਹ ਟਰੈਕਟਰ ਸੀਗਾ ਬਾਈ ਨੇ ਫੋਰ ਬਾਈ ਫੋਰ ਦਾ ਕੀੜਾ ਵੜ ਗਿਆ ਤਾਂ ਵੇਚਣਾ ਪੈ ਗਿਆ, ਹੋਰ ਨਹੀਂ ਕੋਈ ਕਮੀ ਨਹੀਂ ਹੈਗੀ ਟਰੈਕਟਰ ਜੇ ਕਹਿੰਦੇ ਨਵਾਂ ਟਰੈਕਟਰ ਆ ਜਮਾ
ਹੂੰ ਹੂੰ ਅੱਛਾ, ਕਹਿੰਦਾ ਵੱਡਾ ਲੈਣਾ ਹੈ। ਨਹੀਂ, ਹੂੰ ਕਹਿੰਦਾ ਵੱਡਾ ਲੈਣਾ ਹੈ।
ਆ, ਇਹੀ ਅੱਠ ਸੌ ਪਚਵੰਜਾ ਫੋਰ ਬਾਈ ਫੋਰ ਹੀ ਲੈ ਲਿਆ, ਸਮਝਿਆ, ਲੈ ਲਿਆ।
ਫੋਰ ਬਾਈ ਫੋਰ ਆ। ਹਾਂ, ਡਬਲ ਡਿਸਟ੍ਰੀਬਿਊਟਰ ਆ ਗਿਆ ਹਨਾ।
ਹੂੰ
ਅੱਛਾ, ਤੇ ਬਾਕੀ ਜੇ ਆਪਾਂ ਇਹਦੇ ਗੇਅਰ ਇੰਜਨ ਦੀ ਗੱਲ ਕਰੀਏ ਤਾਂ ਬੇਈਮਾਨੀ ਜੀ ਗੱਲ ਹੋਊਗੀ ਹਨਾ।
ਫੁੱਲ ਟੌਪ ਮਾਡਲ ਹੈ, ਪੰਜ ਸੌ ਚੌਦਾਂ ਘੰਟੇ ਚੱਲਿਆ ਵੀਰੇ, ਹਾਰ ਪਾ ਕੇ ਲੈ ਜੇ ਬੰਦਾ ਤਾਂ ਵੀ ਉਹ ਨਹੀਂ ਗਾ।
ਫੁੱਲ ਟੌਪ ਮਾਡਲ ਹਨਾ, ਤਾਂ ਵੀ ਉਹ ਨਹੀਂ ਨਾ, ਗਵਾਂਢੀਆਂ ਨੂੰ ਦੋ ਦਿਨ ਰੋਟੀ ਸਵਾਦ ਨਹੀਂ ਲੱਗਣੀ ਹਨਾ।
ਹਾਂ ਵੀ ਹਾਰ ਪਾ ਕੇ ਲੈ ਜੇ ਵੀ ਇਹ ਸਮਝ ਲੈ ਏਜੰਸੀ ਚੋਂ ਲਿਆ।
ਹਾਂ ਹਾਂ, ਅਗਲਾ ਆਖੂ ਨਵਾਂ ਹੀ ਲਿਆਂਦਾ ਹਨਾ।
ਪੰਜ ਸੌ ਚੌਦਾਂ ਘੰਟੇ ਚ ਕਿੰਨਾ ਕੁ ਚੱਲ ਜੂਗਾ ਟਰੈਕਟਰ?
ਕਿੰਨਾ ਕੁ ਚੱਲਣਾ ਬਈ ਇਹ ਹਨਾ।
ਹਾਂ ਬਾਈ,
ਹੂੰ ਤੇ ਬਾਕੀ ਪੰਜ ਸਟਾਰ ਚ ਤੇ ਬਾਕੀ ਅੱਠ ਸੌ ਪਚਵੰਜਾ ਨੂੰ ਤਾਂ ਹੁੰਦਾ ਹੀ ਕੁਛ ਨਹੀਂ। ਰਿਵਰਸ ਵੀਡੀਓ ਆ ਗਿਆ ਨਾ।
ਪੰਦਰਾਂ ਸਪੀਡਾਂ ਚ ਆ ਗਿਆ ਨਾ ਬਾਈ।
ਹਾਂ, ਰਿਵਰਸ ਵੀਡੀਓ ਆ ਗਿਆ ਹਨਾ, ਟੌਪ ਆ ਗਿਆ ਹਨਾ, ਕਹਿਣ ਦੀ ਲੋੜ ਹੀ ਨਹੀਂ ਹਨਾ।
ਹਾਂ, ਉਹ ਤਾਂ ਟੌਪ ਆ ਗਿਆ, ਇਹਦੇ ਚ ਤਾਂ ਕੁਝ ਕਹਿਣ ਦੀ ਲੋੜ ਹੀ ਨਹੀਂ ਹੈਗੀ।
ਜਿੰਨੀਆਂ ਸਿਫਤਾਂ ਕਰ ਲਓ ਉਨੀਆਂ ਹੀ ਘੱਟ ਹੈ ਇਹਦੀਆਂ ਤਾਂ ਹਨਾ।
ਹਾਂ
ਤੇ ਡਿਮਾਂਡ ਕਿੰਨੀ ਆਖੀ ਸੀ ਕੁਲਵੀਰ ਬਾਈ ਇਹਦੀ?
ਹਾਂ ਬਾਈ, ਸੱਤ ਪਚਵੰਜਾ ਬਾਈ।
ਸੱਤ ਪਚਵੰਜਾ। ਤੇ ਫਿਰ ਹੁਣ ਕਰਦੇ ਖੁਸ਼?
ਖੁਸ਼ ਹੈ ਵੈਸੇ ਆ ਜਿਹੜਾ ਰੇਟ ਲਿਖਿਆ ਹੈਗਾ ਆਪਾਂ ਇੰਨੇ ਦਾ ਵਿਕਦਾ।
ਹਾਂ ਹਾਂ, ਵਿਕਦਾ ਹੈ?
ਹਾਂ ਇਹ ਵੀ ਗੱਲ ਹੈ
ਬਾਕੀ ਹੋਇਆ ਵੀ ਯਾਰ ਕੀ ਹੋਇਆ ਤਾਂ ਕੁਛ ਹੈ ਹੀ ਨਹੀਂ ਇਹਨੂੰ ਨਾ।
ਨਾ, ਹੋਇਆ ਵੀ ਕੁਛ ਨਹੀਂ, ਹੁਣ ਏਜੰਸੀ 'ਚ ਜਾ ਵੜੋ ਪਤਾ ਲੱਗ ਜੂ ਨਵੇਂ ਦੇ ਰੇਟ।
ਕਿੰਨੇ ਦਾ ਹੋਊ ਨਵਾਂ, ਤੇਰਾ ਇੱਕ ਆਈਡੀਆ ਜਿਹਾ ਹੋਵੇ ਆਪਣਾ?
ਮੇਰੇ ਹਿਸਾਬ ਨਾਲ ਤਾਂ ਯਾਰ ਬਾਈ ਕਿਸੇ ਨੂੰ ਯਕੀਨ ਆ ਨੌ ਦੇ ਨੇੜੇ ਤਾਂ ਹੋਊਗਾ ਹੀ।
ਨੌ ਤੇ ਪਹੁੰਚ ਗਿਆ ਹੋਊ ਹੋਊਗਾ ਨਾ।
ਹਾਂ ਬਾਈ,
ਹਾਂ, ਤੇ ਫਿਰ ਫਿਰ ਵੀ ਯਾਰ ਚਲੋ ਕੁਛ ਨਾ ਕੁਛ ਤਾਂ ਮਾਨਤਾਨ ਚਾਹੀਦੀ ਹੈ ਹਨਾ, ਜੇ ਕੋਈ ਭਰਾ ਆਉਂਦਾ।
ਸੱਤ ਲੱਖ ਤੇ ਪੈਂਤੀ ਹਜ਼ਾਰ ਦਾ ਰੇਟ।
ਵੀਹ ਹਜ਼ਾਰ ਰੁਪਏ ਘਟਾ ਕੇ।
ਹਾਂ,
ਲਓ ਵੀ ਬੇਲੀਓ, ਸੱਤ ਪੈਂਤੀ ਦਾ ਪੰਜ ਸੌ ਚੌਦਾਂ ਘੰਟੇ ਚੱਲਿਆ ਹਨਾ।
ਤੇ ਇੱਕ ਹੋਰ ਆ ਇਹਦੇ ਤੇ ਆਧਾਰ ਕਾਰਡ ਲਿਆ, ਉਹ ਤੋਂ ਥੋੜੇ ਜਿਹੇ ਪੈਸਿਆਂ 'ਚ ਟਰੈਕਟਰ ਦੇ ਦਿਆਂਗੇ, ਲੋਨ ਵੀ ਇਹਦੇ ਕਾਫੀ ਹੋ ਜੂ, ਵੱਡਾ ਹੀ ਹੋਊਗਾ ਇਹਦੇ ਤੇ, ਸਾਢੇ ਕੁ ਪੰਜ ਲੱਖ ਰੁਪਏ ਤਾਂ ਹੋਊਗਾ, ਵੱਧ ਵੀ ਹੋ ਸਕਦਾ।
ਹਾਂ, ਲੋਨ ਤਾਂ ਵੱਡੇ ਹੀ ਹੋਊ ਵੀਰੇ ਤੇ ਹਨਾ। ਹਾਂ, ਅੱਛਾ, ਲਓ ਵੀ, ਦੋ ਲੱਖ ਰੁਪਿਆ ਮੰਨ ਲਾ, ਦੋ ਤੋਂ ਘੱਟ।
ਹਾਂ ਹਾਰ ਪਾ ਕੇ ਜਾਊਗਾ ਘਰੇ ਦੋ ਲੱਖ ਨਾਲ ਟਰੈਕਟਰ।
ਹਾਂ, ਦੋ ਲੱਖ ਨਾ ਹਨਾ।
ਹਾਂ
ਤੇ ਤੁਸੀਂ ਟਰੈਕਟਰ ਦੇਖੋ ਯਾਰ, ਭੁੱਖਾਂ ਲਹਿੰਦੀਆਂ ਟਰੈਕਟਰ ਦੇਖ ਕੇ ਹਨਾ। ਗੇਅਰ
ਭਾਈ, ਨਿੰਦ ਤਾਂ ਦੁਨੀਆ ਰੱਬ ਨੂੰ ਵੀ ਦਿੰਦੀ ਹੈ,
ਨਿੰਦਣਾ ਨਿੰਦਣ ਨਾਲ ਤਾਂ ਨਿੰਦਣਾ ਹੀ ਹੈ ਬਾਈ।
ਪਰ ਇਹ ਟਰੈਕਟਰ ਹੈ ਨਵਾਂ, ਆਪਾਂ ਤੋਂ ਲੋਕਾਂ ਨੂੰ ਵਡਿਆਈਆਂ ਨਹੀਂ ਵੱਜਦੀਆਂ, ਆਪੇ ਚੀਜ਼ ਦੇਖ ਕੇ ਤੋਂ ਪਤਾ ਲੱਗ ਜੂ।
ਹੂੰ ਹੂੰ
ਠੀਕ ਹੈ।
ਹਾਂ, ਉਹਦਾ ਜਿਹੜਾ ਲੈਣ ਆਊਗਾ ਸਾਹਮਣੇ ਦਿਸੂਗਾ ਹਨਾ।
ਹਾਂ, ਟਰੈਕਟਰ ਨਵਾਂ ਹੈਗਾ ਬਾਈ, ਕੋਈ ਕਮੀ ਨਹੀਂ।
ਹਾਂ, ਬਿਲਕੁਲ ਨਵਾਂ ਟਰੈਕਟਰ ਹੈ ਦੋਸਤੋ ਹਨਾ। ਤੇ ਹਾਂ, ਇਹ ਪੰਜਾਬ ਨੰਬਰ ਹੈ ਹਨਾ, ਪੀ ਬੀ ਸੱਠ ਗਿੱਦੜਬਾਹਾ ਹਨਾ।
ਜ਼ਿਆਦਾਤਰ ਆਪਣੇ ਕੋਲੇ ਹਰਿਆਣਾ ਹੁੰਦੇ ਆ, ਇਹ ਪੰਜਾਬ ਨੰਬਰ ਹੈ ਪਹਿਲੀ ਪਸੰਦ, ਔਰ ਲੋਕਲ ਨੰਬਰ ਹੈ ਪੀਬੀ ਸੱਠ ਗਿੱਦੜਬਾਹਾ ਦਾ। ਹਾਂ ਬਾਈ, ਆ ਆ ਗਿਆ ਬਾਈ ਇੱਕ।
ਤੇ ਅੱਗੇ ਹੋਰ ਕਿਹੜੇ ਕਿਹੜੇ ਹੀਰੇ ਆ? ਹਾਂ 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 ਛੱਤੀ ਤੀਹ, ਇਹ ਵੀ ਕਹਿੰਦੇ ਕਿਸੇ ਤੋਂ ਘੱਟ ਨਹੀਂ।
ਹਾਂ ਬਾਈ, ਇਹ ਬਾਈ ਪਲੱਸ ਵਾਲਾ ਪਚਵੰਜਾ ਐਚ ਪੀ ਵਾਲਾ।
ਪਚਵੰਜਾ ਐਚ ਪੀ ਪਲੱਸ ਚ। ਅੱਛਾ,
ਹਾਂ ਬਾਈ,
ਤੇ ਟਾਇਰ ਇਹਦੇ ਕਿੰਨੇ ਕ ਪੈਸੇ ਹੋਣਗੇ ਬਾਈ ਤੇਰੇ ਅਨੁਸਾਰ ਕੁਲਵੀਰ?
ਟਾਇਰ ਬਾਈ ਹੈਗੇ ਪਚੱਤਰ ਅੱਸੀ ਪੈਸੇ ਟਾਇਰ।
ਪਚੱਤਰ ਅੱਸੀ ਪੈਸੇ ਟਾਇਰ।
ਹਾਂ
ਤੇ ਮਾਡਲ ਹੈਗਾ ਦੋ ਹਜ਼ਾਰ ਨੌਂ ਹੈ, ਨੌਂ ਮਾਡਲ ਹੈ।
ਹਾਂ ਬਾਈ,
ਟਰੈਕਟਰ ਬਹੁਤ ਸਾਫ਼ ਹੈ, ਪੇਂਟ ਪੂੰਟ ਓਕੇ ਹੈ ਜਾਂ ਸਾਰਾ ਓਰੀਜਨਲ ਨਾਲ ਦਾ?
ਹਾਂ ਬਾਈ, ਟਰੈਕਟਰ ਤਕਰੀਬਨ ਤਕਰੀਬਨ ਓਰੀਜਨਲ ਹੈ। ਸ- ਇੱਕ ਇਹਦੇ ਚ ਬਸ ਇਹ ਵੀ ਸਿੰਪਲ ਕਟਾਈ, ਪਾਵਰ ਹੈ ਨਹੀਂਗਾ।
ਅੱਛਾ, ਪਾਵਰ ਹੈ ਨਹੀਂ ਹੈ ਨਾ, ਪਾਵਰ ਹੈ ਨਹੀਂ, ਨੌਂ ਮਾਡਲ ਸਿੰਪਲ ਕਟਾਈ ਚ ਹੈ।
ਹਾਂ
ਅੱਛਾ, ਤੇ ਗੇਅਰ ਇੰਜਨ ਕੰਨੀਓ ਕਿਵੇਂ ਹੈ?
ਬਾਈ, ਬਾਹ ਕੇ ਲੈ ਜਾਓ।
ਬਾਹ ਕੇ ਲੈ ਜਾ ਅਗਲਾ, ਤਸੱਲੀ ਕਰ ਲੈ।
ਹਾਂ, ਗੇਅਰ ਇੰਜਣ ਦੇ ਇਹ ਜਿਹੜੀਆਂ ਆਹ ਚੀਜ਼ਾਂ ਨਾ, ਇਹ ਤਾਂ ਇੰਪੋਰਟਡ ਚੀਜ਼ਾਂ ਆਹ।
ਹਾਂ, ਇਹਨਾਂ ਨੂੰ ਹੁੰਦਾ ਕੁਛ ਨਹੀਂ ਹੈ ਨਾ, ਕੰਪਿਊਟਰ ਚੀਜ਼ਾਂ ਹਨਾ। ਹੂੰ ਤੇ ਡਿਮਾਂਡ ਹੈਗੀ ਤਿੰਨ ਲੱਖ ਤੀਹ ਹਜ਼ਾਰ ਰੁਪਇਆ ਹਨਾ।
ਹਾਂ ਬਾਈ,
ਤੇ ਫਿਰ ਇਹਦਾ ਕੀ ਕੁਛ ਕਰੋਗੇ?
ਦੇਖਿਆ ਤਾਂ ਜਾਇਜ਼ ਤਿੰਨ ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ।
ਤਿੰਨ ਲੱਖ ਦਾ
ਤਿੰਨ ਲੱਖ ਦਾ ਦੇ ਲੈ, ਕੋਈ ਗੱਲ ਨਹੀਂ, ਫਿਰ ਦੇ ਦਾਂਗੇ, ਦੇ ਦਾਂਗੇ।
ਅੱਡਾ ਟਰੈਕਟਰ ਹੈ, ਅੱਡਾ ਟਰੈਕਟਰ ਤਿੰਨ ਲੱਖ ਦਾ ਯਾਰ, ਇਹਦਾ ਅਗਲੇ ਜਿਹਦੇ ਘਰੇ ਖੜ ਗਿਆ ਵਿਹੜੇ ਹੀ ਭਰ ਜਾਣਾ ਉਹਦਾ ਤਿੰਨ ਲੱਖ ਚ।
ਇਹ ਬਾਈ ਨਾਲੇ ਜਿਹੜਾ ਅੱਜ ਕੱਲ ਫੀਮ ਬਣਿਆ ਪਿਆ ਪਲੱਸ ਵਾਲਾ ਤਾਂ ਮਿਲਦਾ ਨਹੀਂ।
ਇਹ ਹਾਂ, ਪਲੱਸ ਵਾਲਾ ਨਹੀਂ ਮਿਲਦਾ ਹਨਾ।
ਹੂੰ ਦੇ ਦਾਂਗੇ ਯਾਰ ਤਿੰਨ ਲੱਖ ਰੁਪਏ ਦਾ, ਕਹੀ ਦੀ ਗੱਲ।
ਤੇ ਨੰਬਰ ਕਿੱਥੋਂ ਦਾ ਇਹ? ਪੰਜਾਬ ਹੈ, ਇਹ ਹਰਿਆਣਾ ਆ ਗਿਆ ਹਨਾ।
ਨੰਬਰ ਹਰਿਆਣੇ ਦਾ ਬਾਈ। ਹਾਂ, ਆ ਗਿਆ ਬਾਈ ਇੱਕ ਸੋਨਾਲੀਕਾ
ਤੇ ਅੱਗੇ ਹੋਰ ਕਿਹੜੇ ਆ ਗਏ? ਸੋਨਾਲੀਕਾ D I ਸੱਠ ਆਰ ਐਕਸ ਹੈ, ਬਾਰਾਂ ਮਾਡਲ।
ਆਰ ਐਕਸ ਬਾਰਾਂ ਮਾਡਲ, ਤੇ ਇਹਦੇ ਕੈਮਰਾ ਟੌਪ ਮਾਡਲ ਵਾਲਾ ਹੀ ਆ ਵੀ।
ਅੱਛਾ, ਤੇ ਟਾਇਰਾਂ ਟਾਇਰ ਦੱਸ ਦੇ ਪਹਿਲਾਂ ਤਾਂ ਆਪਣੇ ਹਨਾ, ਹੈਗੇ ਆ ਅੱਸੀ ਪੈਸੇ ਕਿ ਘੱਟ ਹੈ?
ਮੂਰਲੇ ਤਾਂ ਨਵੇਂ ਨੇੜੇ ਆ ਗਏ, ਮਗਰਲੇ ਸੱਤਰ ਪੈਸੇ ਹੈਗੇ ਤਾਂ।
ਨਵੀਂ ਐਮ ਆਰ ਐਫ ਹੈ ਨਾ, ਸੱਤਰ ਪੈਸੇ ਟਾਇਰ ਮਗਰਲੇ ਹਨਾ।
ਹਾਂ ਬਾਈ,
ਤੇ ਗੇਅਰ ਇੰਜਨ ਕੰਨੀ ਫੁੱਲ ਤਸੱਲੀ ਹੈ, ਬਾਕੀ ਅਗਲਾ ਆਪਦੀ ਕਰ ਲੇ ਹਨਾ, ਆਪਾਂ ਨੂੰ ਕੋਈ ਦਿੱਕਤ ਨਹੀਂ ਹੈ ਨਾ।
ਬਾਕੀ ਲੈ ਜੀ ਕਰ ਲੈ ਯਾਰ, ਆਪਣੇ ਕਹੇ ਤੇ ਕੋਈ ਨਹੀਂ ਵਿਸ਼ਵਾਸ ਕਰਦਾ। ਆਪਾਂ ਤਾਂ ਰੇਟ ਦਾ, ਆਪਾਂ ਤਾਂ ਮਾੜੀ ਚੀਜ਼ ਤਾਂ ਕੋਈ ਨਹੀਂ ਲਿਆਉਂਦਾ ਢਿੱਲੋਂ।
ਰੇਟ ਦੱਸ ਨਾ। ਹਾਂ, ਕੋਈ ਨਹੀਂ ਲਿਆਉਂਦਾ ਹਨਾ।
ਹਾਂ
ਬਾਕੀ ਦੋਸਤੋ ਤੁਸੀਂ ਪੇਂਟ ਪੂੰਟ ਦੇਖ ਲਓ ਹਨਾ, ਐ ਜਿਵੇਂ ਕਾਲਾ ਸ਼ਾਹ ਕਾਲਾ ਪਿਆ ਢਿੱਡ ਢੁੱਡ ਤੋਂ ਹਨਾ।
ਹੂੰ
ਤੇ ਉੱਪਰੋਂ ਸ਼ੋ ਸ਼ੂ ਦਾ ਦੇਖ ਲਓ, ਵਧੀਆ ਸਾਫ ਸੋਹਣਾ ਟਰੈਕਟਰ, ਸੋਹਣੀ ਕੰਡੀਸ਼ਨ ਦਾ ਟਰੈਕਟਰ ਪਿਆ ਹੈ ਹਨਾ। ਕੁਲਵੀਰ ਬਾਈ, ਕਿੰਨੇ ਹਾਰਸ ਪਾਵਰ ਹੁੰਦਾ ਇਹ?
ਠੀਕ।
ਇਹ ਹੋ ਪੰਜਾਹ ਸੱਠ ਸੱਠ ਹਾਰਸ ਪਾਵਰ ਹੈ।
ਇਹ ਸੱਠ ਬਾਈ, ਸੱਠ ਸੱਠ
ਤੇ ਨੰਬਰ ਪੰਜਾਬ ਕਿ ਹਰਿਆਣਾ?
ਨਹੀਂ, ਨੰਬਰ ਹਰਿਆਣਾ।
ਨੰਬਰ ਹਰਿਆਣਾ। ਤੇ ਮਾਡਲ ਹੈਗਾ ਦੋਸਤੋ ਇਹ ਦੋ ਹਜ਼ਾਰ ਬਾਰਾਂ ਤੇ ਐਨ ਓ ਸੀ ਦੀ ਮਿਲ ਜੂ ਭੱਜ ਕੇ ਹਨਾ, ਭੱਜ ਕੇ ਮਿਲ ਜੂ ਐਨ ਓ ਸੀ।
ਭੱਜ ਕੇ ਇਹ ਤਾਂ ਹਵਾ ਵਿੱਚ ਦੀ ਆਊਗੀ, ਕੌਰੀਅਰ ਹੋ ਕੇ ਆ ਜਾਊਗੀ ਭੱਜ ਕੇ।
ਹੂੰ, ਸ਼ੂਕ ਦੀ ਤੁਰੀ ਆਊ ਹਨਾ। ਹਾਂ, ਤੇ ਡਿਮਾਂਡ ਇਹਦੀ ਹੈਗੀ ਹੈ ਤਿੰਨ ਲੱਖ ਨੱਬੇ, ਤਿੰਨ ਨੱਬੇ ਡਿਮਾਂਡ ਹੈ।
ਹਾਂ,
ਫਿਰ ਇਹਦੇ ਬਾਰੇ ਵੀ ਪਾ ਦੇ ਮਾੜਾ ਜਿਹਾ ਚਾਨਣਾ ਹੁਣ ਆਪਾਂ।
ਰੇਟ ਬਾਹਲਾ ਤਾਂ ਨਹੀਂ ਇਹਦਾ?
ਨਹੀਂ, ਮੈਂ ਤਾਂ ਕੋਈ ਬਾਹਲਾ ਨਹੀਂ ਕਹਿੰਦਾ, ਐਡਾ ਟਰੈਕਟਰ ਯਾਰ, ਉਹ ਵੀ ਸੱਠ ਹਾਰਸ ਪਾਵਰ। ਸਪੀਡ ਕਿਆ ਆ ਗਿਆ ਇਹ?
ਸਪੀਡਾਂ ਦੋ ਜੀ, double clutch, power steering, top model, top model ਦਾ ਡਿਸਟ੍ਰੀਬਿਊਟਰ ਇਹਦੇ ਹੁੰਦਾ ਹੀ ਹੈ।
ਸਪੀਡਾਂ ਤੋਂ ਡਬਲ ਕਲੱਚ ਹੈ ਨਾ। ਹਾਂ, power steering ਆ ਤੇ ਟੌਪ ਮਾਡਲ ਹੈ ਹਨਾ। ਅੱਛਾ, ਸੋਚ ਲੈ ਫਿਰ।
ਨਹੀਂ, ਸੋਚਣ ਦਾ ਕੀ, ਆਪਾਂ ਕਿਸੇ ਦਾ ਕਿਸੇ ਤੋਂ ਪੁੱਛ ਪੁੱਛ ਕੇ ਕਰਨਾ ਗਾ।
ਸਹੀ ਗੱਲ ਹੈ ਨਾ, ਆਪਦੇ ਹੱਥ ਹੈ।
ਹਾਂ, ਆਪਦੇ ਹੱਥ ਗੱਲ ਹੈ।
ਹਾਂ,
ਤਿੰਨ ਲੱਖ ਤੇ ਸੱਤਰ ਹਜ਼ਾਰ ਦਾ ਰੇਟ
ਵੀਹ ਹਜ਼ਾਰ ਰੁਪਏ ਘਟਾ ਕੇ। ਲਓ ਵੀ।
ਤੇ ਜੇ ਕੋਈ ਭਰਾ ਦੀ ਵੀਡੀਓ ਦੇਖ ਕੇ ਆ ਗਿਆ, ਕਹਿ ਦੇ ਆ ਕੇ, ਦੇ ਦਾਂਗੇ ਪੰਜ ਹਜ਼ਾਰ ਹੋਰ ਵੀ ਘਟਾ ਦੇ।
ਅੱਛਾ, ਤਿੰਨ ਪੈਂਹਠ ਦਾ,
ਤੂੰ ਵੀ ਇੰਨੀ ਨਾ ਸੱਠ ਸੱਤਰ ਵਾ।
ਤਿੰਨ ਸੱਤਰ ਦਾ। ਅੱਛਾ ਠੀਕ ਹੈ, ਤੇ ਅੱਗੇ ਹੋਰ ਦੇਖ।
ਅੱਗੇ ਆ ਜਾ, ਇੱਕ ਪੰਜਾਹ ਪੰਜਾਹ ਆਇਆ ਤਾਂ ਆਪਾਂ ਪਿਛਲੀ ਮੰਡੀ ਦਿਖਾਈ ਸੀਗੇ ਵੀਡੀਓ 'ਚ।
ਹਾਂ, ਤੇ ਹੋਰ ਦਿਖਾ ਦੇ।
ਆ ਜਾ, ਆ ਇੱਕ ਨਵਾਂ ਪੀਸ ਆਇਆਗਾ ਜੌਂਡੀਅਰ
ਕਿਹੜਾ? ਆਹ ਜੌਂਡੀਅਰ ਪੰਜਾਹ ਪਚਵੰਜਾ ਈ।
ਈ
ਅੱਛਾ, ਬਾਰਾਂ ਮਾਡਲ ਹੈ, ਹਰਿਆਣਾ ਨੰਬਰ।
ਦੇ ਦੇ, ਬਾਰਾਂ ਮਾਡਲ।
ਤੇ
ਮੈਂ ਪੰਜਾਬ ਵਾਲੀ ਤਾਂ ਥੋੜੀਆਂ ਹੀ ਹੁੰਦੀਆਂ ਡਿਕਸ਼ਨ।
ਚੱਲ ਕੋਈ ਨਹੀਂ, ਪੰਜਾਬ ਹਰਿਆਣਾ ਤੇਰੇ ਵਾਲੀ ਗੱਲ ਪੱਕੀ ਹੈ। ਕਹਿੰਦਾ ਸ਼ਹਿਰ 'ਚ ਹੀ ਅਲੱਗ ਹੋਏ ਅਸੀਂ ਤਾਂ, ਪਰ ਹਾਂ ਭਰਾ ਹੀ ਆ ਹਨਾ।
ਸ਼ਹਿਰ ਜੇ ਅੱਡ ਹੋਇਆ ਹੈ ਤਾਂ ਆਪਣਾ ਭਰਾ ਹੀ। ਹਾਂ,
ਇੱਕ ਲੱਤ ਇੱਧਰ ਕਰਕੇ ਤੇ ਦੂਜੀ ਕਰਕੇ ਹਰਿਆਣੇ 'ਚ ਵੜ ਜਾਣੇ ਹਨਾ।
ਹੂੰ
ਤੇ ਇਹਦੇ ਬਾਰੇ ਦੇ ਦੇ ਡਿਟੇਲ ਗੇਅਰ ਇੰਜਨ ਬਾਰੇ।
ਬਾਰਾਂ ਮਾਡਲ ਆ ਬਾਈ,
ਅੱਛਾ,
ਤਿੰਨ ਸਪੀਡ ਹੈ।
ਥ੍ਰੀ ਸਪੀਡ ਚ ਆ ਗਿਆ ਹੈ।
ਹਾਂ, ਟਾਇਰ ਤੇਰੇ ਸਾਹਮਣੇ, ਮੂਹਰਲੇ ਤਾਂ ਨੇੜੇ ਹੀ ਪਏ ਹੈਗੇ, ਨਵੇਂ ਹੀ ਹੈਗੇ, ਮਗਰਲੇ ਹੈਗੇ ਪੰਤਾਲੀ ਕੁ ਪੈਸੇ ਟਾਇਰ।
ਹਾਂ, ਨਵੀਂ ਆਲਮੋਸਟ ਚਾਲੀ ਪੰਤਾਲੀ ਪੰਜਾਹ ਪੈਸੇ ਲਾ ਲਓ, ਕਿੰਨੇ ਵੀ ਲਾ ਲਓ ਨਾ,
ਹਾਂ, ਇੰਜਨ ਗੇਅਰ ਦਾ ਬਾਈ ਚੰਗਾ ਭਲਾ, ਤਸੱਲੀ ਨਾਲ ਕੋਈ ਵਾਹ ਕੇ ਲੈ ਜੇ।
ਬਾਹ ਕੇ ਲੈ ਜਿਓ ਤਾਂ ਆਪਦੀ ਹਨਾ।
ਕੰਡੀਸ਼ਨ ਤੁਹਾਡੇ ਸਾਹਮਣੇ ਟਰੈਕਟਰ ਦੀ।
ਹੂੰ, ਤੇ ਸਾਈਡ ਗੇਅਰ ਆ ਗਿਆ ਹਨਾ,
ਇਹ ਬਾਈ ਇਹ ਤਰਵੰਜਾ ਦਾ ਸੀ ਹੁੰਦਾ ਹੈਗਾ ਯਾਰ।
ਤਕਰੀਬਨ ਸਾਰੀ ਸਾਈਡ ਹੈ ਇਹਦਾ। ਅੱਛਾ, ਹੂੰ, ਸਪੀਡ ਥ੍ਰੀ ਆ ਗਿਆ ਨਾ।
ਹਾਂ,
ਤੇ ਇਹਦੀ ਫਿਰ ਕੀ ਡਿਮਾਂਡ ਹੈ?
ਇਹਦੀ ਡਿਮਾਂਡ ਤਿੰਨ ਨੱਬੇ।
ਤੇ ਫਿਰ ਕੀ ਕਰੇਗਾ ਇਹਦਾ?
ਕਰਨਾ ਕੀ ਹੈ,
ਵੇਚਣਾ ਹੈ ਕਿੰਨੇ ਦਾ?
ਤਿੰਨ ਲੱਖ ਤੇ ਸੱਤਰ ਹਜ਼ਾਰ ਦਾ।
ਵੀਹ ਹਜ਼ਾਰ ਰੁਪਏ ਘਟਾ ਕੇ ਹੈ।
ਹਾਂ, ਇਹਦੀ ਐਨਓਸੀ ਨਹੀਂ ਮਿਲਣੀ ਭਰਾ ਮੇਰੇ, ਇਹ ਐਵੇਂ ਵਿੱਚ ਐਫੀਡੇਵਿਟ।
ਤੇ ਅੱਛਾ, ਐਵੇਂ ਵਿੱਚੋਂ ਐਫੀਡੇਵਿਟ ਤੇ ਚੱਲੀ ਜਾਊਗਾ। ਹੂੰ, ਚੱਲੀ ਜਾਊ, ਕੁਛ ਨਹੀਂ ਹੁੰਦਾ।
ਆਪਾਂ ਪਹਿਲਾਂ ਕਹਿ ਦਿੰਦੇ ਹਾਂ, ਕਈ ਵਾਰੀ ਹੁੰਦਾ ਕੋਈ ਵੇਖ ਕੇ ਆਵੇ ਯਾਰ ਆਏ ਆ, ਇਹਦੀ ਐਨਓਸੀ ਨਹੀਂ ਮਿਲਣੀ।
ਹਾਂ ਹੂੰ, ਇਹਦੀ ਮਿਲਦੀ ਨਹੀਂ ਹੈ ਨਾ,
ਆ ਮਿਲ ਤਾਂ ਜਾਊਗੀ, ਔਖਾ ਯਾਰ ਕੰਮ, ਆਪਾਂ ਉਹ ਜੁੰਮਾ ਨਹੀਂ ਉੱਡਦੇ, ਪਹਿਲਾਂ ਹੀ ਕਹਿ ਦਿੰਦੇ।
ਪਹਿਲੇ ਹੀ ਕਹਿਤਾ ਬਸ, ਨਿਬੇੜ ਹੀ ਦਿੱਤੀ ਗੱਲ।
ਹੋਰ
ਤੇ ਨੰਬਰ ਬੋਲਦੇ ਫਿਰ ਆਪਦਾ ਲਾਸਟ।
ਨੰਬਰ ਚੁਰਾਨਵੇਂ ਇੱਕ ਬਹੱਤਰ ਬੱਤੀ ਛੇ ਛੱਤੀ।
ਹਾਂ, ਚੁਰਾਨਵੇਂ ਇੱਕ ਬਹੱਤਰ ਬੱਤੀ ਛੇ ਛੱਤੀ ਹਨਾ। ਤੇ ਦੋਸਤੋ ਨੰਬਰ ਤੁਹਾਡੇ ਕੋਲੇ ਆ ਗਿਆ।
ਹਾਂ,
ਤੇ
ਇੱਕ ਬੇਨਤੀ ਹੋਰ ਕਰਦੇ ਬਾਈਆਂ ਨੂੰ,
ਕਿਹੜੀ ਉਹੀ?
ਉਹੀ ਯਾਰ ਵੀ ਨਾ ਜੇ ਕਈ ਵਾਰੀ ਫੋਨ ਨਹੀਂ ਚੱਕੀਦਾ, ਬੰਦਾ ਇੱਕ ਵਾਰੀ ਲਾਉਂਦਾ, ਦੂਜੀ ਵਾਰੀ ਲਾਉਣ ਦੀ ਕੋਸ਼ਿਸ਼ ਨਾ ਕਰਿਆ ਕਰੋ।
ਅੱਛਾ,
WhatsApp number ਆਪਣਾ ਆਹੀ ਹੈ, ਇਹ ਤੇ ਵੌਇਸ ਮੈਸੇਜ ਪਾ ਦਿਓ ਤੇ ਇੱਕ ਵੀਡੀਓ ਪੂਰੀ ਦੇਖ ਲਿਆ ਕਰੋ ਭਰਾ ਬਣ ਕੇ।
ਬਿਲਕੁਲ ਬਾਈ। ਹਾਂ ਦੋਸਤੋ, ਇਹ ਚੀਜ਼ ਧਿਆਨ ਰੱਖਿਆ ਕਰੋ ਨਾ।
ਹੁਣ ਤੂੰ ਲੋਕੇਸ਼ਨ ਦੱਸਦੀ ਵੀ ਆਪਾਂ ਤਲਵੰਡੀ ਸਾਬੋ ਤੋਂ,
ਹੂੰ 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 ਹਾਂ, ਤਲਵੰਡੀ ਸਾਬੋ ਜਿਹੜੀ ਹੈਗੀ ਹੈ, ਦੋ ਨੰਬਰ ਮੰਡੀ ਹੈ, ਜਗਜੀਤ ਜਿਹੜੀ ਏਜੰਸੀ ਹੈ ਮਸ਼ੀਨਾਂ ਮਸ਼ੀਨਾਂ ਦੇ ਉਹਦੇ ਨਾਲ ਦੋਸਤੋ ਉੱਥੇ ਆਇਆ ਕਰੋ।
ਉਹਦੇ ਨਾਲ ਉਹਦੇ ਨਾਲ
ਬੁੱਧਵਾਰ ਨੂੰ ਟਰੈਕਟਰ ਤਲਵੰਡੀ ਖੜੇ ਹੁੰਦੇ ਆ। ਬਾਕੀ ਬਾਈ ਨਾਲ ਤੁਹਾਨੂੰ ਦੱਸਤਾ ਵੀ ਮੈਸੇਜ ਕਰ ਲਿਆ ਕਰੋ, ਕਾਲ ਜੇ ਨਾ ਚੱਕੀ ਜਾਵੇ।
ਕਈ ਵਾਰੀ ਕਾਲ ਨਹੀਂ ਚੱਕੀ ਦੀ ਨਾ, ਤਾਂ ਉਦੋਂ ਜੇ ਨਹੀਂ ਚੱਕੀ ਦੀ ਸਮਝ ਲਓ, ਦੂਜੀ ਵਾਰ ਲਾਉਣ ਦੀ ਖੇਚਲ ਨਾ ਕਰਿਆ ਕਰੋ ਭਰਾ ਬਣ ਕੇ, ਇਸੇ WhatsApp number ਤੇ ਮੈਸੇਜ ਲਿਖ ਕੇ ਪਾ ਦਿਆ ਕਰੋ, ਉਹਦਾ ਰਿਪਲਾਈ ਜ਼ਰੂਰ ਮਿਲੂਗਾ।
ਹਾਂ, ਉਦੋਂ ਮੈਸੇਜ ਕਰ ਲਿਆ।